ਇਹ ਗੱਲ ਨੂੰ ਧਿਆਨ ਨਾਲ ਸੁਣਿਓ ਔਰ ਇਹਨੂੰ ਲਿਖ ਕੇ ਰੱਖਿਓ ਆਪਣੇ ਡੀਪੀ ਤੇ ਮੋਬਾਈਲਾ ਤੇ ਜਿੱਥੇ ਘਰ ਚ ਅੰਦਰ ਬਾਹਰ ਤੁਸੀਂ ਲਿਖਣਾ ਕਿ ਰੱਬ ਪੂਜਣ ਵਾਲੀ ਚੀਜ਼ ਨਹੀਂ ਹੈ ਅਰੇ ਹੈਰਾਨ ਹੋ ਗਏ ਹਨਾ ਰੱਬ ਪ੍ਰਭੂ ਪੂਜਣ ਵਾਲੀ ਚੀਜ਼ ਨਹੀਂ ਹੈ ਉਹ ਸਮਝਣ ਵਾਲੀ ਚੀਜ਼ ਐ ਜੋ ਹੈ ਕੌਣ ਤੇ ਕੀ ਕਰ ਸਕਦਾ ਉਹ ਪੂਜਣ ਵਾਲੀ ਚੀਜ਼ ਨਹੀਂ ਐ ਕਿ ਤੁਸੀਂ ਇੱਥੇ ਪੁਲਪਿਟ ਨੂੰ ਆ ਕੇ ਮੱਥਾ ਟੇਕੀ ਜਾਓ ਪੰਜ-ਪੰਜ ਵਾਰੀ ਨੋ ਤੁਸੀਂ ਬਾਈਬਲ ਨੂੰ ਮੱਥਾ ਟੇਕੀ ਜਾਓ ਸੀਸ ਦੀ ਫੋਟੋ ਨੂੰ ਮੱਥਾ ਟੇਕੀ ਜਾਓ ਰੱਬ ਪੂਜਣ ਵਾਲੀ ਚੀਜ਼ ਨਹੀਂ ਐ ਰੱਬ ਸਮਝਣ ਵਾਲੀ ਚੀਜ਼ ਐ ਜਿਨਨੇ ਜਿਨਨੇ ਸਮਝਿਆ ਉਹਨੇ ਪੀੜੀਆਂ ਤਾਰ ਲੀਆਂ ਆਪਣੀਆਂ ਕਿੰਨੇ ਸਮਝਿਆ ਸਮਰੀ ਔਰਤ ਨੇ ਕਿੰਨੇ ਸਮਝਿਆ ਸਮਰੀ ਔਰਤ ਨੇ ਕਿ ਇਹ ਤਾਂ ਮੈਨੂੰ ਮਸੀਹਾ ਲੱਗਦਾ ਹੈ ਸਮਝਿਆ ਕਿੰਨੇ ਪਾਰਾ ਸਾਲ ਦੇ ਲਹੂ ਬਹਿਣ ਵਾਲੀ ਨੇ ਕਿ ਹਾਏ ਜੇ ਕਿਤੇ ਮੈਨੂੰ ਧੱਕਿਆਂ ਚੋਂ ਲੋਕਾਂ ਨੇ ਮਿੰਦਿਆਂ ਮਧੌਂਦਿਆਂ ਉਦੇ ਬੱਲੇ ਨੂੰ ਹੀ ਸ਼ੂਲ ਵਾ ਜਿਹੜੀ ਕੋਰ ਲਮਕਦੀ ਹੈ ਤੇ ਮੈਂ ਚੰਗੀ ਹੋ ਜਾਾਂਗੀ ਸਮਝਿਆ ਜੱਕੀ ਵਰਗੇ ਨੇ ਜਿਹਦਾ ਕੱਦ ਬਿਲਕੁਲ ਮਦਰਾਸੀ ਉਹਨੇ ਕੱਦ ਨੂੰ ਮਜਬੂਰੀ ਨਹੀਂ ਬਣਾਇਆ ਉਹ ਰੁੱਖ ਤੇ ਚੜ ਗਿਆ ਇਹਨੂੰ ਵੇਖਣਾ ਉਹਨੂੰ ਸਮਝਣਾ ਕੀ ਕਰਨਾ ਉਹਨੂੰ ਤੇ ਤੁਹਾਨੂੰ ਦੱਸਣਾ ਚਾਹਣਾ ਅਗਰ ਸਮਝ ਆ ਗਈ ਤੁਹਾਨੂੰ ਸ਼ਬਦ ਦੀ ਤੇ ਤੁਹਾਨੂੰ ਕੋਈ ਘਰਉਣ ਵਾਲਾ ਨਹੀਂ ਜੰਮਿਆ ਸ਼ੈਤਾਨ ਅੱਗੇ ਪਿੱਛੇ ਲਲੜੀਆਂ ਕੱਢੇਗਾ ਤੁਹਾਡੇ ਜਿਹੜਾ ਤੁਹਾਨੂੰ ਡਰਾਉਂਦਾ ਉਹ ਤੁਹਾਡੇ ਤੋਂ ਡਰਨਾ ਸ਼ੁਰੂ ਹੋਏਗਾ ਕਿਉਂ ਕਿਉਂਕਿ ਤੁਹਾਨੂੰ ਸਮਝ ਆ ਗਈ ਕਿ ਰੱਬ ਕੌਣ ਆ ਤੇ ਰੱਬ ਨਾਲ ਕਰਨਾ ਕੀ ਹੈ ਉਹ ਕੌਣ ਆ ਉਹ ਸ਼ਬਦ ਆ ਉਹ ਕੀ ਆ ਕੀ ਆ ਉਹ ਬੋਲੋ ਆਪਣੇ ਮੁਖ ਤੋਂ ਮੇਰਾ ਪਰਮੇਸ਼ਵਰ ਸ਼ਬਦ ਆ ਸ਼ਬਦ ਸ਼ਬਦ ਦੇ ਧਾਰੀ ਹੋਇਆ ਸੀ ਬੋਲੋ ਮੇਰੇ ਪਰਮੇਸ਼ਵਰ ਨੇ ਮੇਰੇ ਪਰਮੇਸ਼ਵਰ ਸ਼ਬਦ ਨੇ ਦੇ ਧਾਰੀ ਸੀ ਔਰ ਮੇਰੇ ਲਈ ਆਇਆ ਸੀ ਮੇਰੇ ਲਈ ਆਇਆ ਮੇਰੇ ਲਈ ਮੇਰੇ ਲਈ ਮੇਰੇ ਲਈ ਆਇਆ ਸੀ ਮੇਰੇ ਲਈ ਆਇਆ ਬੋਲੋ ਬੋਲੋ ਮੇਰੇ ਲਈ ਆਇਆ ਉਹ ਕਿਉਂ ਆਇਆ ਪਿਆਰਿਓ ਜਿੰਨੇ ਦੁੱਖ ਦਰਦ ਤੁਸੀਂ ਮੈਂ ਸਹਣੇ ਸੀ ਉਹ ਤੁਹਾਨੂੰ ਮੈਨੂੰ ਨਾ ਆਉਣ ਉਹਨੇ ਆਪਣੇ ਤੇ ਸਹਲੇ ਸਾਰੇ ਇਹ ਮਹੀਨਾ ਕ੍ਰਾਈਸਟ ਮੰਥ ਉਹਦੇ ਲਹੂ ਵਰ ਬਦਨ ਦਾ ਮਹੀਨਾ ਰੋਜ਼ ਰੋਜ਼ ਯਾਦ ਕਰਾਉਂਦਾ ਤੇ ਰੋਜ਼ ਰੋਜ਼ ਨੱਚ ਰਿਆਂ ਕਿ ਵਾਹ ਭਈ ਵਾਹ ਉਹ ਜਿਹੜੇ ਗਿਲ ਤੁਹਾਡੇ ਮੇਰੇ ਹੱਥਾਂ 'ਚ ਠੁੱਕਣੇ ਸੀ ਪਾਪਾਂ ਗਲਤੀਆਂ ਗੁਨਾਹਾਂ ਦਾ ਕਰਕੇ ਉਹਨੇ ਕਿ ਨਹੀਂ ਵਾਪੇ ਮੇਰੇ ਠੋਕੋ ਇਹਨਾਂ ਨੂੰ ਜਾਣਦੇ ਹੋ ਇਹਨਾਂ ਨੂੰ ਕੀ ਕਰੋ ਉਹ ਸ਼ਬਦ ਲਿਖਿਆ ਸ਼ਬਦ ਹੀ ਪਰਮੇਸ਼ਰ ਦੇ ਨਾਲ ਸੀ ਸ਼ਬਦ ਹੀ ਪਰਮੇਸ਼ਰ ਸੀ ਤੇ ਸ਼ਬਦ ਹੀ ਪਰਮੇਸ਼ਰ ਸੀ ਕੀ ਸੀਗਾ ਸ਼ਬਦ ਹੀ ਪਰਮੇਸ਼ਰ ਸੀ ਸ਼ਬਦ ਹੀ ਪਰਮੇਸ਼ਰ ਸੀ ਔਰ ਸ਼ਬਦ ਜਦੋਂ ਆਇਆ ਸ਼ਬਦ ਨੇ ਸਾਰਾ ਕੁਝ ਜੋ ਚਾਇਆ ਉਹਨੇ ਕੀਤਾ ਤਾਈ ਵਚਨ ਚ ਲਿਖਿਆ ਪੰਮਾ ਕਿਉਂ ਆਖਣ ਉਹਨਾਂ ਦਾ ਪਰਮੇਸ਼ਰ ਕਿੱਥੇ ਹੋਊ ਪੰਮਾ ਲੱਭਦੀਆਂ ਫਿਰ ਉਹ ਕਿੱਥੇ ਹੋਊ ਪਰ ਸਾਡਾ ਪਰਮੇਸ਼ਰ ਸਵਰਗ ਵਿੱਚ ਆ ਉਹਨੇ ਜੋ ਚਾਇਆ ਸ਼ੋ ਕੀਤਾ ਉਹ ਆ ਪਰਮੇਸ਼ਰ ਆਪਣਾ